ਚੱਕੇ।
ਜ਼ਿਆਦਾਤਰ ਜਿਹੜਾ ਵੈਸੇ ਪ੍ਰਾਈਵੇਟ ਜਾਂਦਾ, ਉਹ ਨਜ਼ਦੀਕ ਤੇ ਜਾਂਦਾ ਰੋਪੜ ਹੈ। ਪਿਛਲੇ ਮਹੀਨੇ ਉਹਦੇ ਵਿਆਹ ਦੇ ਘਰੇ।
ਸਰ, ਅੱਜ ਤੁਸੀਂ ਸਮਰਾਲਾ ਸਿਵਲ ਹਸਪਤਾਲ ਦੇ ਚੈਕਿੰਗ ਦੇ ਦੌਰੇ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਚੈਕਿੰਗ ਨਹੀਂ ਹੈ, ਇਹ ਜਸਟ ਇੱਕ ਸਪੋਰਟਿਵ ਸੁਪਰਵਿਜ਼ਨ ਹੈ। ਮੇਰਾ ਫਸਟ ਰਾਊਂਡ ਹੈ ਅਹ ਜਦੋਂ ਦਾ ਮੈਂ ਸਿਵਲ ਸਰਜਨ ਬਣਿਆ। ਚੈਕਿੰਗ ਹੁੰਦੀ ਹੈ, ਅਚਾਨਚੱਕ ਚੈਕਿੰਗ ਜਾਂ ਛਾਪਾ ਹੁੰਦਾ ਹੈ, ਛਾਪਾ ਨਹੀਂ ਮੈਂ ਬਲਕਿ ਮੈਂ ਐਸਐਮਓ ਸਾਹਿਬ ਨੂੰ ਦੱਸ ਕੇ ਆਇਆ ਸੀ ਕਿ ਮੈਂ ਅੱਜ ਆ ਰਿਹਾ। It is a routine supportive supervision. ਤੇ ਸਭ ਤੋਂ ਵੱਡੀ ਗੱਲ ਹੈ, ਜਿਹੜਾ ਸਬ ਡਿਵੀਜ਼ਨ ਹਸਪਤਾਲ ਸਮਰਾਲਾ ਹੈ, ਇਹ ਅੱਜ ਦੀ ਡੇਟ ਦੇ ਪੰਜਾਬ ਦੇ ਜਿਹੜੇ ਸਬ ਡਿਵੀਜ਼ਨ ਹਸਪੀਟਲ ਨੇ ਉਹਨਾਂ ਚੋਂ ਨੰਬਰ ਇੱਕ ਹੈ ਤੇ ਬਹੁਤ ਵਧੀਆ ਪਰਫਾਰਮ ਕਰ ਰਿਹਾ। ਇਹਦੇ ਲਈ ਮੈਂ ਬਲਕਿ ਸਾਰੇ ਸਟਾਫ ਨੂੰ ਵਧਾਈ ਦੇਣ ਵੀ ਆਇਆ ਤੇ ਹੱਲਾਸ਼ੇਰੀ ਦੇਣ ਵੀ ਆਇਆ।
ਸਰ, ਜਿਵੇਂ ਕਿ ਓਟੀ ਓਟੀ ਟੇਬਲ ਹੁੰਦੇ ਨੇ ਸਰ ਜਾਂ ਰੂਮ ਹੁੰਦੇ ਨੇ ਸਰ, ਇਹਦੇ ਵਿੱਚ ਵੀ ਕੋਈ ਮਤਲਬ ਵਾਧਾ ਕਰਨ ਦੇ ਵਿੱਚ ਵੀ ਕੋਈ ਸਰਕਾਰ ਨੂੰ ਕੋਈ ਦੱਸੋਗੇ, ਜਿਵੇਂ ਕੋਈ ਇੱਥੇ ਘਾਟ ਮਹਿਸੂਸ ਹੋਊਗੀ ਤੁਹਾਨੂੰ?
ਉਹ ਨੈਚੁਰਲੀ ਉਹ ਸਾਰਾ ਬਲਕਿ ਸਾਡੇ ਡਾਕਟਰ ਅਨਿਲ ਗੋਇਲ ਨੇ ਜਿਹੜੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਹੁਣੇ ਡਾਇਰੈਕਟਰ ਲਾਏ ਨੇ, ਉਹ ਵਿਜ਼ਿਟ ਕਰ ਰਹੇ ਨੇ ਸਾਰੇ ਪੰਜਾਬ ਦੇ ਵਿੱਚ। ਉਹ ਲੁਧਿਆਣੇ 'ਚ ਵੀ ਆਉਣਗੇ, ਜਿਹੜੀਆਂ ਘਾਟਾਂ ਹੋਣਗੀਆਂ ਅਸੀਂ ਉਹਨਾਂ ਨਾਲ ਡਿਸਕਸ ਕਰਾਂਗੇ।
ਸਰ, ਇੱਕ ਅਹਿਮ ਸਵਾਲ ਹੈ ਕਿ ਸਮਰਾਲਾ ਹਲਕੇ ਤੋਂ ਬੀਤੇ ਦਿਨ ਸ਼੍ਰੀ ਮਾਛੀਵਾੜਾ ਸਾਹਿਬ ਦੇ ਵਿੱਚ ਇੱਕ ਨਕਲੀ ਅੰਡੇ ਜਾਂ ਪਲਾਸਟਿਕ ਅੰਡੇ ਦਾ ਮਾਮਲਾ ਬਹੁਤ ਸੋਸ਼ਲ ਤੇ ਵਾਇਰਲ ਹੋ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਕੀ ਤੁਸੀਂ ਕਰ ਸਕਦੇ?
ਉਹਦੇ 'ਚ ਮੈਨੂੰ ਐਸਐਮਓ ਸਾਹਿਬ ਜਿਹੜੇ ਸਾਡੇ ਮਾਛੀਵਾੜੇ ਦੇ ਨੇ, ਉਹਨਾਂ ਦੀ ਇੱਕ ਲੈਟਰ ਆਈ ਹੈ, ਮੈਂ ਜ਼ਿਲ੍ਹਾ ਸਿਹਤ ਅਫਸਰ ਨੂੰ ਮਾਰਕ ਕਰਤੀ ਹੈ, ਉਹ ਲਾਜ਼ਮੀ ਉਹ ਤੇ ਐਕਸ਼ਨ ਲੈਣਗੇ।
ਸਰ, ਐਕਸ਼ਨ ਕਿਸ ਤਰੀਕੇ ਦਾ ਹੋ ਸਕਦਾ ਕਿ
ਉਹ ਜਿਹੜਾ ਵੀ ਕਾਨੂੰਨ ਮੁਤਾਬਕ ਉਹਨਾਂ ਦੇ Food Safety and Standard Act ਦੇ ਮੁਤਾਬਕ ਹੋਊਗਾ, ਉਹ ਲਾਜ਼ਮੀ ਲੈਣਗੇ।